ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਠੀਕ ਹੈ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਹ ਦੇਖੋ ਕਿੱਦਾਂ ਖਿਲਰੀਆਂ ਪਈਆਂ ਰੀਲਾਂ, ਆਪਾਂ ਇਹਨਾਂ ਨੂੰ ਸੈੱਟ ਕਿਵੇਂ ਕਰ ਸਕਦੇ ਹਾਂ, ਕਿੱਦਾਂ ਕਰ ਸਕਦੇ ਹਾਂ। ਠੀਕ ਹੈ ਜੀ, ਉਹ ਦੱਸਾਂਗੇ। ਠੀਕ ਹੈ ਜੀ, ਆਹ ਦੇਖੋ। ਠੀਕ ਹੈ, ਆਹ ਦੇਖੋ, ਆਪਾਂ ਇਹਨਾਂ ਨੂੰ ਇੱਕ ਪਾਸੇ ਰੱਖੀ ਜਾਣਾ ਹੈ ਸਾਰੀਆਂ ਨੂੰ ਸੈੱਟ ਕਰਕੇ। ਇਕੱਠੀਆਂ ਕਰ ਲੈਣੀਆਂ ਸਾਰੀਆਂ। ਠੀਕ ਹੈ ਜੀ, ਫਿਰ ਆਪਾਂ ਇਹ ਰਬੜ ਲਵਾਂਗੇ, ਜਿਹੜੀ ਆਪਾਂ ਹੇਅਰ ਬੈਂਡ ਹੁੰਦਾ ਆਪਣੇ ਗੁੱਤ 'ਚ ਪਾਉਂਦੇ ਆਪਾਂ, ਉਹ ਲੈ ਲਾਂਗੇ। ਆਪਾਂ ਇਹਨਾਂ ਨੂੰ ਇਕੱਠੀਆਂ ਕਰ ਲਾਂਗੇ ਇੱਦਾਂ। ਇਹਦੇ ਨਾਲ ਇਹ ਆ ਕਿ ਕਦੀ ਵੀ ਤੁਹਾਡੀ ਰੀਲਾਂ ਖਰਾਬ ਨਹੀਂ ਹੋਣਗੀਆਂ, ਧਾਗੇ ਨਹੀਂ ਉਲਝਣਗੇ ਕਿਤੇ। ਆਹ ਦੇਖੋ, ਇੱਦਾਂ ਐਡਜਸਟ ਕਰਕੇ ਰੱਖ ਲਓ, ਇਹ ਕਦੀ ਵੀ ਨਹੀਂ ਧਾਗੇ ਨਿਕਲਦੇ। ਸਾਰੀਆਂ ਹੀ ਇੱਦਾਂ ਬਣਾ ਲੈਣੀਆਂ। ਠੀਕ ਹੈ, ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਲਪੇਟ ਲੈਣਾ, ਇੱਦਾਂ ਰੱਖ ਕੇ ਇੱਦਾਂ ਪਾਈ ਜਾਣੀ। ਠੀਕ ਹੈ ਜੀ, ਇੱਕ ਇਹ ਹੋ ਗਈ। ਹੁਣ ਆਪਾਂ ਦੂਜੇ ਪਾ ਲਾਂਗੇ। ਇੱਦਾਂ ਫੜ ਕੇ ਰਬੜ ਨੂੰ ਇੱਦਾਂ ਵਿੱਚ ਪਾਈ ਜਾਣੀ ਆ। ਕਿੰਨੇ ਵਧੀਆ ਤਰੀਕੇ ਨਾਲ ਇਹ ਐਡਜਸਟ ਹੁੰਦੀਆਂ। ਸਾਰੀਆਂ ਆਪਾਂ ਪਾ ਲੈਣੀਆਂ ਇੱਦਾਂ। ਠੀਕ ਹੈ, ਜਿਹੜੇ ਤੇ ਧਾਗੇ ਨਿਕਲਦੇ ਉਹਨਾਂ ਨੂੰ ਚੰਗੀ ਤਰ੍ਹਾਂ ਲਪੇਟ ਲੈਣਾ। ਇਹਦੇ ਨਾਲ ਇਹ ਹੋਊਗਾ ਕਿ ਵੀ ਕਦੀ ਵੀ ਧਾਗੇ ਉਲਝਦੇ ਨਹੀਂ ਹੈਗੇ, ਨਾ ਧਾਗੇ ਨਿਕਲਣ। ਜਿਹੜੀ ਵੀ ਰੀਲ ਆਪਾਂ ਨੂੰ ਚਾਹੀਦੀ ਆਪਾਂ ਕੱਢ ਕੇ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ, ਠੀਕ ਹੈ ਜੀ, ਆਹ ਦੇਖੋ, ਇੱਦਾਂ ਖੜੀਆਂ ਕਰ ਲਓ, ਇੱਦਾਂ ਕਰਨੀਆਂ ਇੱਦਾਂ ਕਰ ਲਓ, ਜੇ ਤੁਸੀਂ ਇੱਦਾਂ ਰੱਖਣੀਆਂ ਇੱਦਾਂ ਰੱਖ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।